ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਤਾਂ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਮੌਸਮ ਬਾਰੇ ਪੰਜਾਬ ਦੇ ਕਿ 2 ਤੇ 3 ਮਾਰਚ ਨੂੰ ਕਾਫੀ ਜਗ੍ਹਾ ਮੌਸਮ ਦੀ ਜਿਹੜੀ ਮੀਂਹ ਤੇ ਗੜੇਮਾਰੀ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਕਣਕ ਨੂੰ ਪਾਣੀ ਲਾਈਏ ਜਾਂ ਨਹੀਂ, ਜਿਵੇਂ ਕਿਸੇ ਦਾ ਸਪਰੇਅ ਕਰਨ ਦਾ ਪਲਾਨ ਹੁੰਦਾ, ਤਾਂ ਉਹਦੇ ਬਾਰੇ ਵੀਡੀਓ ਅੱਜ ਦੀ ਆਪਣੀ ਜ਼ਰੂਰ ਦੇਖੋ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਇਸ ਵਾਰ ਜਿਹੜਾ ਸਿਆਲ ਆ ਜਿਹੜਾ ਕਾਫੀ ਲੰਬਾ ਚੱਲਿਆ ਗਿਆ ਤੇ ਕਾਫੀ ਲੰਬਾ ਜਾ ਰਿਹਾ ਹੈਗਾ, ਹਾਲੇ ਵੀ ਸਿਆਲ ਵਾਲੀ ਸਥਿਤੀ ਬਣੀ ਹੋਈ ਹੈ। ਹਰ ਕੁਝ ਕੁ ਦਿਨਾਂ ਬਾਅਦ ਮੀਂਹ ਦਾ ਮੌਸਮ ਹੈ ਜਿਹੜਾ ਬਣਿਆ ਬਣਿਆ ਰਹਿੰਦਾ, ਬੱਦਲਵਾਈ ਹੋ ਜਾਂਦੀ ਹੈ। ਅਤੇ ਜਿਹੜਾ ਵੈਸਟਰਨ ਡਿਸਟਰਬੈਂਸ ਦੇ ਕਾਰਨ 2 ਅਤੇ 3 ਮਾਰਚ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੈ ਜਿਹੜੀ ਹੋ ਸਕਦੀ ਹੈ ਅਤੇ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ, ਪਰ ਇਹ ਮੀਂਹ ਹਰ ਇੱਕ ਜਗ੍ਹਾ ਹਲਕਾ ਤੋਂ ਦਰਮਿਆਨਾ ਰਹੇਗਾ। ਜਿਵੇਂ ਕਿ ਅੱਜ ਵੀ ਬਾਰਿਸ਼ ਹੈ ਜਿਹੜੀ ਪੈ ਰਹੀ ਹੈ, ਹਲਕੀ ਹਲਕੀ ਕਿਣਮਣ ਕਣੀ, ਕਿਤੇ ਵੱਧ ਕਿਤੇ ਘੱਟ। ਤਾਂ ਇਹ ਤੋਂ ਜ਼ਾਹਿਰ ਹੈ ਕਿ ਇਹ 2 ਅਤੇ 3 ਮਾਰਚ ਨੂੰ ਮੀਂਹ ਅਤੇ ਠੰਡ ਆ ਜਿਹੜੀ ਵਧੇਗੀ, ਠੰਡਾ ਮੌਸਮ ਰਹੇਗਾ ਕਈ ਦਿਨ। ਅਤੇ ਇਸ ਲਈ ਇਹ 2 ਦਿਨ ਕਣਕ ਨੂੰ ਪਾਣੀ ਲਾਉਣ ਤੋਂ ਆਪਾਂ ਬਚਾਅ ਜਿਹੜਾ ਰੱਖ ਸਕਦੇ ਹਾਂ, ਨਾ ਲਾਈਏ 2 ਦਿਨ ਤਾਂ ਵਧੀਆ ਹੋਵੇਗਾ। ਜਿਵੇਂ ਕਿਸੇ ਦੀ ਵਾਰੀ ਹੁੰਦੀ ਹੈ ਜਾਂ ਕਿਵੇਂ ਵੀ, ਤਾਂ ਉਹ ਜੇਕਰ ਨਾ ਲੱਗੇ ਤਾਂ ਚੰਗਾ ਹੀ ਹੋਵੇਗਾ, ਕਿਉਂਕਿ ਕਣਕ ਡਿੱਗਣ ਤੋਂ ਬਚਾਅ ਹੋ ਸਕਦਾ। ਅਤੇ 2 ਦਿਨ ਜੇ ਸਪਰੇਅ ਤੋਂ ਵੀ ਗੁਰੇਜ਼ ਕੀਤਾ ਜਾਵੇ ਤਾਂ ਵੀ ਚੰਗਾ ਹੈਗਾ। 2 ਦਿਨ ਜੇ ਸਪਰੇਅ ਅਤੇ ਕਣਕ ਨੂੰ ਪਾਣੀ ਹੈ ਜਿਹੜਾ ਨਾ ਲਾਇਆ ਜਾਵੇ ਮੌਸਮ ਦੇ ਹਿਸਾਬ ਨਾਲ, ਉਹ ਕਣਕ ਲਈ ਚੰਗਾ ਹੋਵੇਗਾ। ਅਤੇ ਇਹ 2 ਦਿਨ 2 ਮਾਰਚ ਨੂੰ ਜਿਹੜਾ ਘੱਟੋ ਘੱਟ ਤਾਪਮਾਨ 12 ਡਿਗਰੀ ਸੈਲਸੀਅਸ ਰਹਿ ਸਕਦਾ ਅਤੇ ਵੱਧ ਤੋਂ ਵੱਧ ਜਿਹੜਾ 19 ਡਿਗਰੀ ਸੈਲਸੀਅਸ ਤੱਕ ਜਾ ਸਕਦਾ। ਅਤੇ 3 ਮਾਰਚ ਨੂੰ ਵੱਧ ਤੋਂ ਵੱਧ 22 ਡਿਗਰੀ ਸੈਲਸੀਅਸ ਅਤੇ ਘੱਟ ਤੋਂ ਘੱਟ 12 ਡਿਗਰੀ ਸੈਲਸੀਅਸ ਰਹੇਗਾ। ਦੋਵੇਂ ਦਿਨ ਸੂਰਜ ਚੜ੍ਹਨ ਦਾ ਵੈਸੇ ਤਾਂ ਮਾਇਨੇ ਰੱਖਦਾ ਸਮਾਂ ਸਵੇਰ ਦਾ 6:54 ਅਤੇ ਛਿਪਣ ਦਾ 6:30 ਰਹੇਗਾ, ਕਿਉਂਕਿ ਬੱਦਲਵਾਈ ਰਹੇਗੀ ਅਤੇ ਸੂਰਜ ਦਿਖਾਈ ਨਾ ਮਾਤਰ ਹੀ ਦੇਵੇਗਾ ਦੋਨੇ ਦਿਨ। ਅਤੇ ਮੀਂਹ ਦੀ ਪੂਰੀ ਸੰਭਾਵਨਾ ਹਰ ਇੱਕ ਜਗ੍ਹਾ 'ਤੇ, ਕਿਤੇ ਹਲਕਾ ਕਿਤੇ ਦਰਮਿਆਨਾ ਅਤੇ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ ਹਲਕੀ ਤੋਂ ਦਰਮਿਆਨੀ। ਅਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਜ਼ਰੂਰ ਕਰੋ। ਹੋਰ ਵੀ ਅਸੀਂ ਮੌਸਮ ਵਾਲੀਆਂ ਵੀਡੀਓਸ ਨਵੇਂ ਤਰੀਕੇ ਨਾਲ ਪਾਵਾਂਗੇ ਅੱਗੇ ਤੋਂ ਅੱਗੇ ਤੋਂ। ਤੁਹਾਨੂੰ ਲਾਈਵ ਕੁਛ ਦੇਖਣ ਦਾ ਤਰੀਕਾ ਵੀ ਦੱਸਾਂਗੇ ਮੌਸਮ, ਕਿ ਔਨਲਾਈਨ ਮੋਬਾਇਲ 'ਤੇ ਆਪਣੇ ਜਾਂ ਕੰਪਿਊਟਰ 'ਤੇ ਮੌਸਮ ਹੈ ਜਿਹੜਾ ਉਹ ਕਿਵੇਂ ਦੇਖਣਾ, ਉਹਦੀ ਸੰਭਾਵਨਾ ਉਹ ਟਲ ਵੀ ਸਕਦਾ ਕਈ ਵਾਰ। ਕਈ ਜਿਵੇਂ ਹੁਣ ਕਿਹਾ ਜਾ ਰਿਹਾ ਕਿ ਅੱਧ ਮਾਰਚ ਤੱਕ ਮੌਸਮ ਇਵੇਂ ਦੀ ਰਹਿ ਸਕਦਾ, ਉਹ ਕਿਵੇਂ ਦੇਖਣਾ ਅਸੀਂ ਉਹ ਤੁਹਾਨੂੰ ਦੱਸਾਂਗੇ ਅਸੀਂ ਅਗਲੀਆਂ ਵੀਡੀਓਜ਼ 'ਚ। ਅਤੇ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇਕਰ ਨਹੀਂ ਕਰਿਆ ਹੋਇਆ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਸਾਡੇ ਚੈਨਲ 'ਤੇ, ਕੈਟਾਗਰੀ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਪਲੇਲਿਸਟ 'ਤੇ ਜਾ ਕੇ। ਧੰਨਵਾਦ।